ਅਸੀਂ ਆਪਣੇ ਮੁੱਖ ਮੰਤਰੀ ਭਗਵੰਦ ਮਾਨ ਜੀ ਨੂੰ ਮਿਲ ਕੇ ਆਏ ਹਾਂ ਕਿਉਂਕਿ ਅੱਜ ਪੂਰੇ ਪੰਜਾਬ ਨੂੰ ਸਭ ਨੇ ਫ੍ਰੇਮ ਕਰਾ ਬਹੁਤ ਵਧੀਆ ਮਾਹੌਲ ਹੈ ਆਮ ਆਦਮੀ ਪਾਰਟੀ ਦਾ ਭਗਵੰਦ ਮਾਨ ਜੀ ਦਾ ਜਿਨ੍ਹਾਂ ਨੇ 2 ਸਾਲ ਦੇ ਵਿੱਚ ਰਗਾਰ ਤੋੜ ਕੰਮ ਕੀਤੇ ਨੇ ਤੋਂ ਪਿੱਛੇ ਘੱਲ ਨਹੀਂ ਤੋੜਿਆ ਯਾਰ ਕੈਮ ਚਾਹੇ ਗੱਲ ਕਰੀਏ ਐਜੂਕੇਸ਼ਨ ਦੀ ਚਾਹੇ ਕਰ ਤਰੀਏ ਹੈਲਥ ਦੀ ਚੇ ਜ਼ਿੰਮੇਦਾਰ ਜਿਹੜੇ ਸਾਡੇ ਪ੍ਰਹਾਸ ਸੀ ਜਿਹਨਾਂ ਨੂੰ ਪਾਣੀ ਨਹੀਂ ਸੀ ਪਹੁੰਚਦਾ ਉਹਨਾਂ ਨੂੰ ਪਾਣੀ ਦੇ ਰਹੇ ਕੋਈ ਛੋੜ ਦੇ ਚਾਹੇ ਗੱਲ ਕਰੀਏ ਜੌਬ ਦੀ ਘੱਟੋ ਘੱਟ 40000 ਦੇ ਕਰੀਬ ਜਾਨੀ ਜੌਬ ਦਿੱਤੀਆਂ ਨੇ ਪੰਜਾਬ ਅਸੀਂ ਉਹ ਮੁੱਦੇ ਲੈ ਕੇ ਜਾਵਾਂਗੇ ਕਿਉਂਕਿ ਅੱਜ ਜਿਹੜੇ ਪਿੰਡਾਂ ਦੀ ਗੱਲ ਕਰ ਚਾਹ ਸ਼ਹਿਰਾਂ ਦੀ ਗੱਲ ਕਰ ਲੋ 90% ਦੇ ਲੋਕ ਜਿਹੜੇ ਗਰੀਬ ਸੀਗੇ ਜਾਂ ਡਾਕਟਰ ਸੀਗੇ ਉਹਨਾਂ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਉਹ ਜ਼ੀਰੋ ਬਿਲ ਕਰਕੇ ਲੋਕ ਜਿਹੜੇ ਆ ਉਹ ਸਾਡੇ ਆਮ ਆਦਮੀ ਪਾਰਟੀ ਦਾ ਸਾਥ ਦੇ ਰਿਹਾ ਸਾਨੂੰ ਪੂਰੀ ਉਮੀਦ ਹੈ ਜਿਵੇਂ ਅੱਜ ਅਸੀਂ ਨੌ ਦੇ ਨੌ ਇੱਥੇ ਐਮਐਲ ਸਾਹਵਾਂ ਨੇ ਤੇ ਪਹੁੰਚਿਆ ਚਾਹੇ ਖੰਨੇ ਤੋਂ ਚਾਹੇ ਅਮਰਕੰਰ ਸਾਹਿਬ ਤੋਂ ਚਾਹੇ ਬਸੀਫਰਣਾ ਤੋਂ ਲੱਗਦਾ ਹੈ ਚਾਹੇ ਸਾਡੇ ਬੁਲਿੰਗ ਸਾਹਿਬ ਆਏ ਨੇ ਆਪਣਾ ਅਮਲੋ ਤੋਂ ਸਾਡੇ ਰਾਏਕੋਟ ਸਾਹਿਬ ਤੋਂ ਆਏ ਹੈ ਮੁੰਡੀਆਂ ਸਾਹਿਬ ਆਏ ਸਾਨੇਅਰ ਸਾਹਿਬ ਤੋਂ ਸਾਡੇ ਫਤਿਹਗੜ੍ਹ ਸਾਹਿਬ ਤੋਂ ਆਏ ਹੈ ਸੌਂਗ ਸਾਹਿਬ ਸਾਡੇ ਖੰਨੇ ਤੋਂ ਜੀ ਬੜੀ ਨਿੱਕੇ ਸਾਹਿਬ ਨੂੰ ਪੂਰੀ ਉਮੀਦ ਹੈ ਅਸੀਂ 9 ਦੀਆਂ 9 ਤੇ 9 ਹਲਕੇ ਪੈਂਦੇ ਉਸ ਤੋਂ ਬਾਅਦ ਬਾਅਦ ਜਿੱਤਾਂਗੇ ਸਾਨੂੰ ਪੂਰੀ ਹੈ ਭਗਵੰਤਪਾ ਜੀ ਭਗਵੰਤਪਾ ਜੀ ਲੋਕ ਪੰਜਾਬ ਦੇ ਲੋਕ ਉਹ ਬਹੁਤ ਜ਼ਿਆਦਾ ਪਸੰਦ ਕਰਦੇ ਆ ਜੋ ਅੱਜ ਕੇਜਰੀਵਾਦ ਸਾਹਿਬ ਨਾਲ ੱੱਕਾ ਕੀਤਾ ਮੋਤੀਆਂ ਦਾ ੱੱਕਾ ਕੀਤਾ ੱੱਕਾ ਸੱਜੇ ਸਾਡੇ ਦੇ ਬੜੇ ਲੀਡਰ ਸਾਡੇ ਮੈਂਬਰ ਪਾਰਲੀਮੈਂਟ ਉਹਨਾਂ ਦੀ ਜਵਾਨ ਤੋਂ ਹੀ ਆ ਹਰ ਕੇਜਰੀਵਾਦ ਸਾਹਿਬ ਨਾਲ ੱੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ ਲੱਖਾਂ ਦੀ ਤਦਾਦ ਦੇ ਲੋਕ ਦਿੱਲੀ ਗਏ ਪੈਣਾ ਉਹ ਸਰਵੇ ਦੀ ਗੱਲ ਕਰਦੇ ਵੀ ਇੰਨੀਆਂ ਸੀਟਾਂ ਆਉਣਗੀਆਂ ਜੀਜੇਪੀ ਨੂੰ ਇੰਨੀਆਂ ਆਉਣਗੀਆਂ ਤੇ ਕਾਂਗਰਸ ਨਹੀਂ ਆਉਣਗੇ ਦੋਚਾ ਅੱਜ ਦਾ ਸਰਵੇ ਦਿੱਲੀ ਦਾ ਵੀ ਆ ਉਹ ਵੀ ਅੱਜ ਉਹ ਤੱਕੇ ਕਰਕੇ ਸਭ ਜੀਰੋ ਸੱਤ ਜਿੱਤਣੇ ਉੱਤੇ ਪੰਜਾਬ ਵੀ 13 ਸੀਟਾਂ ਜਿੱਤਾਂਗੇ ਉਹ ਸਾਨੂੰ ਬੜਾ ਵੱਡਾ ਇਹ ਚੀਜ਼ ਆ ਰਾਇ ਜੱਤੂ ਵੀ ਕੇ ਤੱਕੇ ਇੱਕ ਕਰਦੇ ਰਹਿਣਗੇ ਤੇ ਮੋਦੀ ਧੱਕੇ ਕਰੂਗਾ ਚਾ ਵੀ ਜੇ ਵੀ ਕਮੈਂਟ ਕਰੂਗਾ ਅਸੀਂ ਇਹ ਚੀਜ਼ ਬਰदाश्त ਨਹੀਂ ਕਰਾਂਗੇ ਆਈ ਸਾਰੇ ਇਕੱਠੇ ਜੀ ਜੀ ਤੁਹਾਡੇ ਪੁਰਾਣੇ ਸਾਥੀਆਂ ਨਾਲ ਕਾਂਗਰਸੀਆਂ ਨਾਲ ਤੁਹਾਡਾ ਮੁਕਾਬਲਾ ਹੋਈਗਾ ਕਿਵੇਂ ਲੱਗਦਾ ਤੁਹਾਡੇ ਲਈ ਹਾਂ ਕਿਉਂਕਿ ਆਮ ਇਸ ਪਾਰਟੀ ਪੰਜਾਬs ਮੁਕਾਬਲੇ ਚ ਨਹੀਂ ਕਿਉਂਕਿ ਆਮ ਆਦਮੀ ਪਾਰਟੀ ਜੋ ਪਿਛੰਤ ਪੰਜ ਨੇ ਕੰਮ ਕੀਤੇ ਆ ਲੋਕ ਸਾਰੇ ਜਿਵੇਂ 92 ਸਾਡੇ ਐਮ ਐਲ ਏ ਜਿੱਤੇ ਸੀਗੇ ਤੇ ਸਾਨੂੰ ਇਹ ਜਿਵੇਂ ਲੋਕੀ ਬੱਕਰੇ ਵਕਨੇ ਗੱਲਾਂ ਕਰੀ ਜਾਂ ਪਰ ਅਸੀਂ 13 ਦੀਆਂ 13 ਸੀਟਾਂ ਅਸੀਂ ਜਿੱਤ ਕੇ ਭਗਵੰਤ ਮਾਨ ਜੀ ਚੋਲੇ ਚ ਪਾਵਾਂਗੇ ਕੀ ਇਸ ਦਾ ਸਰ ਸਰ ਪ੍ਰਚਾਰ ਕਰਨ ਲਈ ਕਦੋਂ ਆ ਰਹੇ ਕੋਈ ਰੋਡ ਸ਼ੋਅ ਦਾ ਪਲਾਨ ਬਣਿਆ ਜਾਂ ਕੀ ਸੀਐਮ ਸਾਹਿਬ ਨਾਲ ਗੱਲ ਹੋਈ ਹੈ ਉਹ ਸਾਨੂੰ ਹਰ ਹਲਕੇ ਨੂੰ 3-4-4 ਦਿਨ ਟਾਈਮ ਦੇਣਗੇ ਤੇ ਰੋਡ ਸ਼ੋਅ ਵੀ ਕਰਾਂਗੇ ਜਿਹੜੀ ਭਾਰਮੀਆਂ ਰੈਲੀ ਵੀ ਕਰਾਂਗੇ ਉਹਦੇ ਨਾਲ ਲੋਕੀ ਮਾਹੌਲ ਬਣਦਾ ਸਾਨੂੰ ਪੂਰੀ ਆਸ ਹੈ ਸਾਨੂੰ ਅਸੀਂ ਜਿਹੜਾ ਫਤਿਹ ਦਾ ਸਾਹਮਣਾ ਹਲਕੇ ਤੋਂ ਮੁਕਾਬਲੇ ਤੋਂ ਬਾਹਰ ਹੋਣ ਦੇ ਕਾਰਨ ਕੀ ਹੈ ਕਿਉਂਕਿ ਕੌਂਸ ਪਾਰਟੀ ਸਭ ਤੋਂ ਵੱਡੀ ਡਿਸਪੀਨਰੀ ਗੱਲ ਹੈ ਜਿਨੂੰ ਟਿਕਟ ਦਿੰਦੇ ਆ ਤੇ ਉਹਨੂੰ ਪਹਿਲਾਂ ਹਰਾਉਣ ਦੀ ਕੋਸ਼ਿਸ਼ਾਂ ਸ਼ੁਰੂ ਕਰ ਦਿੰਦੇ ਨੇ ਐਵੇਂ ਤੁਹਾਡੇ ਸਾਹਮਣੇ ਆਉਣ ਵਾਲੇ ਟੈਮਪਰੀ ਚੀਜ਼ ਹੋਣੀ ਆ ਪਰ ਸਚੂਚੀ ਜਿਹੜੀ ਆਮ ਆਦਮੀ ਪਾਰਟੀ ਸਾਡੇ ਪੰਜਾਬ ਚੋਂ ਪੂਰੀ ਇਕੱਠੀ ਆ ਚੰਨੀ ਅਮਰ ਅਮਰ ਸਿੰਘ ਮਿੱਤਰ ਨੇ ਚੰਨੀ ਉਹ ਉਹਨਾਂ ਨੇ ਕੀ ਕਰਿਆ ਉੱਤੇ ਲਿਖਿਆ ਸੀ ਚੰਨੀ ਜਲੰਧਰੀ ਕਹਿੰਦੇ ਜਲੰਧਰ ਸ਼ਹਿਰ ਕੇ ਜਿਹੜਾ ਜਾ ਰਿਹਾ ਚੰਨੀ ਤਾਂ ਮੇਰਾ ਮਿੱਤਰ ਮੁੰਦਰ ਕਦੇ ਵੀ ਨਹੀਂ ਰਿਆ ਠੀਕ ਹੈ ਤੇ ਅਸੀਂ ਤਾਂ ਹੁਣ ਜਿਹੜੇ ਤੁਹਾਡੇ ਸਾਡੇ ਤਾਂ ਹੁਣ ਮਿੱਤਰ ਸਭ ਦੇ ਰੋਕ ਮੋਕਮਾ ਦੀ ਸਾਬਰ ਉਹ ਨਹੀਂ ਜਿਨ੍ਹਾਂ ਨੇ ਪੰਜਾਬ ਬਚਾਉਣਾ ਜਿਨ੍ਹਾਂ ਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਅੱਜ ਜਿਹੜੇ ਗਰੀਬ ਲੋਕ ਨੇ ਚਾਹੇ ਕਿਸਾਨ ਹੈ ਚਾਹੇ ਮਜ਼ਦੂਰ ਹੈ ਸਾਰੇ ਬਿਵਾਰੀ ਨੇ ਅੱਜ ਪੂਰੇ ਇਹ ਤੋਂ ਸਰਕਾਰ ਤੋਂ ਬਹੁਤ ਜ਼ਿਆਦਾ ਖੁਸ਼ ਹੈ ਸਾਨੂੰ ਪੂਰੀ ਆਸ ਹੈ ਇਹ ਅਸੀਂ ਇਹ ਅਮਰ ਸਿੰਘ ਹੁੰਦੇ ਤਾਂ ਤੁਸੀਂ ਕੰਪੀਟੀਸ਼ਨ ਕਿਉਂ ਤੇ ਐਕਚੁਅਲੀ ਕੀ ਹੈ ਜੀ ਕੋਈ ਵੀ ਆਜ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਆਪਣੀ ਪਾਰਟੀ ਦੀ ਗੱਲ ਕਰਦੀ ਹੈ ਆਪਣੀ ਪਾਰਟੀ ਦੇ ਦੇ ਮੁੱਦੇ ਲੋਕਾਂ ਨੂੰ ਲੈ ਕੇ ਜਾਵਾਂਗੇ ਉਹਦੇ ਤਾਂ ਆਪੇ